ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੇਲੇ ਅਸੀਂ ਪਹੁੰਚੇ ਹਾਂ ਖਨੌਰੀ ਬਾਰਡਰ ਤੇ ਉੱਥੇ ਡਾਕਟਰ ਸਾਹਿਬ ਜਿਹੜੇ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਆਪਾਂ ਨੂੰ ਜਾਣਕਾਰੀ ਦੇਣਗੇ, ਜਿਹੜੇ ਲਗਾਤਾਰ ਜਦੋਂ ਦੀ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੈ ਇੱਥੇ ਸੇਵਾਵਾਂ ਨਿਭਾ ਰਹੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਜਿੱਦਾਂ ਡਾਕਟਰ ਆਪਣੇ ਡੱਲੇਵਾਲ ਸਾਹਿਬ ਜਿਹੜੇ ਸੀਗੇ ਉਹ ਅਹ, ਕਹਿੰਦੇ ਬੇਹੋਸ਼ ਵੀ ਹੋ ਗਏ ਸੀ। ਹੁਣ ਇਸ ਵੇਲੇ ਅਹ, ਜਿੱਦਾਂ ਤੁਸੀਂ ਉਹਨਾਂ ਦਾ ਚੈੱਕਅਪ ਵੀ ਕਰਦੇ ਆ ਤੇ ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦੀ ਇਸ ਵੇਲੇ ਮੌਜੂਦਾ ਜਿਹੜੀ ਸਥਿਤੀ ਕਿੱਦਾਂ ਹੈ?
ਹਾਂਜੀ, ਅਵਤਾਰ ਸਿੰਘ, team leader doctor Swaiman, Five River Heart Association. ਜਿਵੇਂ ਕਿ ਪਹਿਲੇ ਦਿਨ ਤੋਂ ਹੀ ਆਪਣੀ ਟੀਮ ਉਹਨਾਂ ਦਾ ਚੈੱਕਅਪ ਕਰ ਰਹੀ ਆ। ਬਹੁਤ ਸਥਿਤੀ ਉਹਨਾਂ ਦੀ ਡਾਊਨ, ਅੱਜ ਚੌਵੀ ਦਿਨ ਹੋ ਗਏ ਉਹਨਾਂ ਨੂੰ ਕੁਝ ਨਹੀਂ ਖਾਧਾ ਉਹਨਾਂ ਨੇ ਤੇ ਕਾਫੀ ਉਹਨਾਂ ਦੀ ਅੱਜ ਸਥਿਤੀ ਜਿਹੜੀ ਕ੍ਰਿਟੀਕਲ ਹੋ ਗਈ ਸੀ। ਮਤਲਬ ਜਿਵੇਂ ਪੰਜਾਬੀ ਭਾਸ਼ਾ 'ਚ ਕਹਿ ਦਈਏ ਵੀ ਇੱਕ ਵਾਰੀ ਸਵਾਸ ਹੀ ਉਹਨਾਂ ਦੇ ਖਤਮ ਹੋ ਗਏ ਵੀ ਇੰਨੀ ਸਿਹਤ ਡਾਊਨ ਹੋ ਗਈ ਸੀ। ਤੇ ਬਾਅਦ ਦੇ ਵਿੱਚ ਚਲੋ ਆਪਣੇ ਜੋ ਵੀ, ਕਿਉਂਕਿ ਉਹਨਾਂ ਟ੍ਰੀਟਮੈਂਟ ਤੋਂ ਤੇ ਆਪਾਂ ਨੂੰ ਇਨਕਾਰ ਕੀਤਾ ਬਿਲਕੁਲ, ਉਹਨਾਂ ਹੱਥ ਹੀ ਬੰਨੇ ਆਪਣੇ ਵੀ ਕੋਈ ਟ੍ਰੀਟਮੈਂਟ ਨਹੀਂ ਤੁਸੀਂ ਕਰੋਗੇ। ਉਹਨਾਂ ਦਾ ਮਤਲਬ ਬਲੱਡ ਪ੍ਰੈਸ਼ਰ ਜਿਹੜਾ ਬਿਲਕੁਲ ਡਾਊਨ ਚਲ ਗਿਆ ਸੀ, ਸਰੀਰ ਠੰਡਾ ਹੋ ਗਿਆ, ਅੱਖਾਂ ਅਗਾੜੀ ਹਨੇਰਾ ਹੋ ਗਿਆ ਸੀ, ਬਿਲਕੁਲ ਉਹਨਾਂ ਦੀ ਮਤਲਬ ਸ- ਸਿਹਤ ਹੀ ਜਿਹੜੀ ਉਹ ਡਾਊਨ ਹੋ ਗਈ। ਜਿਹੜੇ ਵੀ ਆਪਾਂ ਕੋਈ ਬਿਨਾਂ ਮੈਡੀਸਨ ਤੋਂ ਕੋਈ ਜਿਹੜੇ ਓੜ ਪੋੜ ਕਰਨ ਦੇ ਬਾਵਜੂਦ ਉਹਨਾਂ ਦਾ ਥੋੜਾ ਜਿਹਾ ਮਤਲਬ ਅਹ ਜਿਵੇਂ ਉਹਦਾ ਜਿਹੜਾ ਹੈਗਾ ਵਾ ਬੀਪੀ ਠੀਕ ਹੋਇਆ, ਪਰ ਪੂਰਾ ਨਾਰਮਲ ਨਹੀਂ ਹੋਇਆ।
ਤੇ ਜਿਹੜੀ ਅ, ਪ੍ਰਸ਼ਾਸਨ ਦੇ ਨਾਲ ਜਿਹੜੀ ਡਾਕਟਰਾਂ ਦੀ ਟੀਮ ਆਉਂਦੀ ਆ, ਉਹ ਮਤਲਬ ਜਿੱਦਾਂ ਆਣ ਕੇ ਦੇਖ ਕੇ ਚਲ ਜਾਂਦੇ ਜਾਂ ਉਹ ਵੀ ਕੁਝ ਆਪਣੇ ਵੱਲੋਂ ਅ, ਕਰ ਰਹੇ ਆ?
ਨਹੀਂ ਜੀ, ਜਦੋਂ ਦੱਸਾਂ ਕੀ ਚੱਕਰ, ਉਹਨਾਂ ਦੇ ਪ੍ਰਧਾਨ ਜੀ ਹੁਣਾਂ ਵੱਲੋਂ ਤੇ ਇਹ ਆ ਵੀ ਮੇਰਾ ਜਿਹੜਾ ਕਿਸਾਨੀ ਵਾਸਤੇ ਜਿਹੜੇ ਆਪਾਂ ਮੰਗਾਂ ਕਹੀਆਂ, ਉਹ ਮ- ਜਿੰਨਾ ਚਿਰ ਸਰਕਾਰ ਮੰਨਦੀ ਨਹੀਂ ਓਨਾ ਚਿਰ ਮੈਂ ਕੋਈ ਵੀ ਟ੍ਰੀਟਮੈਂਟ ਨਹੀਂ ਲਵਾਂਗਾ, ਕੋਈ ਵੀ ਕੁਝ ਖਾਊਂਗਾ ਨਹੀਂਗਾ, ਮੇਰਾ ਪ੍ਰੋਪਰ ਮਰਨ ਵਰਤ ਹੈ ਨਾ। ਤੇ ਜਿਹੜੀ ਪ੍ਰਸ਼ਾਸਨ ਨਾਲ ਵੀ ਟੀਮ ਆਉਂਦੀ ਡਾਕਟਰਾਂ ਦੀ, ਉਹ ਵੀ ਮਤਲਬ ਉਹਨਾਂ ਨੂੰ ਚੈੱਕਅਪ ਕਰਕੇ ਜਾਂ ਵੇਖ ਕੇ ਜਾਂਦੀ। ਉਹਨਾਂ ਨੂੰ ਉਹਨਾਂ ਨੂੰ ਵੀ ਕੋਈ ਮਤਲਬ ਨਹੀਂ ਹੈਗਾ ਵੀ ਕੋਈ ਉਹ ਚੈੱਕਅਪ ਮਤਲਬ ਕੋਈ ਟ੍ਰੀਟਮੈਂਟ ਕਰੇ ਜਾਂ ਕੋਈ ਮੈਡੀਸਨ ਦੇਵੇ।
ਤੇ ਜਿੱਦਾਂ ਅੱਜ ਐਮਰਜੈਂਸੀ ਪਈ ਸੀ, ਗਾਂਹ ਦਿਨ ਪ੍ਰਤੀ ਦਿਨ ਜੇ ਉਹਨਾਂ ਦੀ ਸਿਹਤ ਹੋਰ ਡਾਊਨ ਜਾਂਦੀ ਹੈ ਤੇ ਤੁਹਾਡੇ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਆ?
ਮੈਂ ਤਾਂ ਅੱਗੇ ਦੱਸਿਆ, ਮੈਂ ਕਿਹਾ ਆਪਣੀ ਡਾਕਟਰ ਸਵੈਮਾਨ ਦੀ ਟੀਮ ਜਿਹੜੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ, ਇਹ ਆਪਣੇ ਸਾਰੀ ਆਲ ਵਰਲਡ ਦੇ ਵਿੱਚ ਆਪਣੀ ਟੀਮ ਚੱਲ ਰਹੀ ਹੈ। ਆਪਣੇ ਹਜ਼ਾਰ ਤੋਂ ਉੱਪਰ ਡਾਕਟਰ ਆਪਣੇ ਨਾਲ ਕੰਮ ਕਰ ਰਹੇ ਆ। ਆਪਣੀ ਟੀਮ ਦੀਆਂ ਪੂਰੀਆਂ ਤਿਆਰੀਆਂ, ਫੁੱਲੀ ਤਿਆਰੀਆਂ, ਭਾਵੇਂ ਹੁਣੇ ਆਪਾਂ ਨੂੰ ਮ- ਮਤਲਬ ਉਧਰੋਂ ਆ ਜੇ ਮੈਸੇਜ ਵੀ ਪ੍ਰਧਾਨ ਜੀ ਨੂੰ ਬਚਾਉਣਾ ਜਾਂ ਕੋਸ਼ਿਸ਼ ਕਰਨੀ ਜਾਂ ਕੋਈ ਵੀ ਟ੍ਰੀਟਮੈਂਟ ਦੀ, ਆਪਣੀਆਂ ਫੁੱਲੀ ਤਿਆਰੀਆਂ। ਆਪਣੀ ਟੀਮ ਨਾਲ ਇੱਥੇ ਇਸ ਮੋਰਚੇ ਦੇ ਵਿੱਚ ਪੰਜਾਹ ਡਾਕਟਰਾਂ ਦਾ ਪੈਨਲ ਚੱਲ ਰਿਹਾ ਵਾ ਵੀ ਜਿਹੜੇ ਰਾਤ ਦਿਨ ਮ- ਮਤਲਬ ਡਿਊਟੀਆਂ ਉਹਨਾਂ ਦੀਆਂ ਲੱਗਦੀਆਂ। ਪੂਰੀ ਤਿਆਰੀ ਆਪਣੀ ਜੇ ਆਪਾਂ ਨੂੰ ਮੌਕਾ ਮਿਲਦਾ ਤਾਂ।
ਤੇ ਅਹ, ਜਿੱਦਾਂ ਰਾਤ ਨੂੰ ਕਈ ਵੇਲੇ ਮੋਰਚੇ ਦੇ ਵਿੱਚ ਅਹ, ਜਿੱਦਾਂ ਹਿਲਜੁਲ ਵੀ ਹੋ ਜਾਂਦੀ ਹੈ ਨਾ, ਤੇ ਉਦੋਂ ਤੁਹਾਡੇ ਉੱਥੇ ਪ੍ਰੋਪਰ ਉਹਨਾਂ ਦੇ ਕੋਲ ਜਿੱਦਾਂ ਡਾਕਟਰ ਰਹਿੰਦੇ ਆ ਪ੍ਰੋਪਰ, ਜਿੱਦਾਂ ਪੱਕੀ ਡਿਊਟੀ ਲੱਗੀ ਹੈ ਕਿਸੇ ਦੀ?
ਨਹੀਂ, ਪ੍ਰਧਾਨ ਜੀ ਉਹਨਾਂ ਕੋਲ?
ਹਾਂਜੀ।
ਪ੍ਰਧਾਨ ਜੀ ਉਹਨਾਂ ਕੋਲ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਆਪਣੀ ਪ੍ਰੋਪਰ ਟੀਮ ਉਹਨਾਂ ਦੇ ਨਾਲ ਰਾਤ, ਹਾਂ ਹਾਂ ਹਾਂ, ਕਿਉਂਕਿ ਮੈਂ ਲੀਡ ਕਰਨਿਆ ਟੀਮ ਨੂੰ, ਮੈਂ ਵੀ ਰਾਤ ਕੀ ਯਾਰ ਦੋ ਦੋ ਵਜੇ ਤੱਕ ਮੈਂ ਵੀ ਉੱਥੇ ਰਹਿਣਾ ਵਾਂ, ਮਤਲਬ ਉਹਨਾਂ ਦੇ ਲਾਗੇ।
ਉਹਨਾਂ ਦੀ ਪੂਰੀ ਟੀਮ ਉੱਥੇ ਨਾਲ ਹੀ ਰੂਮ 'ਚ ਹੀ ਰਹਿੰਦੀ ਹੈ ਜੀ।
ਆਪਣੀ ਟੀਮ ਪੂਰੀ ਰਾਤ ਨੂੰ ਵੀ ਡਾਕਟਰ ਤੇ ਦਿਨੇ ਵੀ ਡਾਕਟਰ ਆਪਣੇ ਪੂਰੇ ਉਹਨਾਂ ਦੀ ਨਿਗਰਾਨੀ ਹੇਠ ਚੱਲ ਰਿਹਾ।
ਤੇ ਜਿੱਦਾਂ ਉਹਨਾਂ ਨੇ ਇੰਨੇ ਦਿਨਾਂ ਤੋਂ ਕੁਝ ਖਾਧਾ ਪੀਤਾ ਨਹੀਂ ਹੈਗਾ, ਤੁਸੀਂ ਰੋਜ਼ ਹੀ ਉਹਨਾਂ ਦੀ ਜਿੱਦਾਂ ਸਥਿਤੀ ਦੇਖਦੇ ਆ, ਤੁਹਾਨੂੰ ਕੀ ਲੱਗਦਾ ਆ ਵੀ ਉਹਨਾਂ ਦਾ ਹੁਣ ਇਸ ਵੇਲੇ ਜਿਹੜਾ ਸਰੀਰ ਆ ਉਹ ਕਿੰਨੇ ਕੁ ਪਰਸੈਂਟ ਕੰਮ ਕਰ ਰਿਹਾ ਸੌ ਵਿੱਚੋਂ?
ਨਹੀਂ ਜੀ, ਦੱਸਾਂ ਕੀ ਚੱਕਰ, ਜਦੋਂ ਇਹੋ ਜਿਹੀ ਸਥਿਤੀ ਹੁੰਦੀ ਨਾ, ਜਿਵੇਂ ਆਪਣੀ ਜਿਹੜੀ ਮੈਡੀਕਲ ਸਾਇੰਸ ਤੇ ਦੱਸਦੀ ਆ ਵੀ ਜਦੋਂ ਕੋਈ ਸੱਤ ਦਿਨ ਨਾ ਕੋਈ ਖਾਵੇ ਨਾ ਚੀਜ਼, ਉਸ ਤੋਂ ਬਾਅਦ ਉਹਨੂੰ ਮਤਲਬ ਕਿਤੇ ਵੀ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ, ਕਦੋਂ ਵੀ ਡਿੱਗ ਸਕਦਾ ਹਨਾ, ਕਿਉਂਕਿ ਸਰੀਰ ਮੁੜ ਕੇ ਆਪਣੇ ਆਪ ਨੂੰ ਖਾਣ ਲੱਗ ਪੈਂਦਾ, ਸਰੀਰ ਨੂੰ ਸਰੀਰ ਖਾਣ ਲੱਗ ਪੈਂਦਾ, ਜਿਵੇਂ ਕੀਟੋਨ ਲੈਵਲ ਵਧਣ ਲੱਗ ਪੈਂਦਾ ਵਾ। ਅਹ ਉਹਦੇ <clears throat> ਜਦੋਂ ਇਦਾਂ ਇਦਾਂ ਦੀ ਸਥਿਤੀ ਆਉਂਦੀ, ਉਸ ਤੋਂ ਬਾਅਦ ਇਲੈਕਟ੍ਰੋਲਾਈਟਸ ਇਨਬੈਲੈਂਸ ਹੋ ਜਾਂਦੇ ਆ ਕਈ ਵਾਰ, ਜਿਵੇਂ ਪ- ਪੋਟਾਸ਼ੀਅਮ, ਕੈਲਸ਼ੀਅਮ, ਮੈਗਨੀਸ਼ੀਅਮ, ਉਹਦਾ ਕਰਕੇ ਆਪਾਂ ਨੂੰ ਕਦੋਂ ਵੀ ਕਿਤੇ ਜਿੱਦਾਂ ਜੇ ਜੇ ਇਹਨਾਂ ਦੀ ਸਥਿਤੀ ਹੈ, ਇਹਨਾਂ ਨੂੰ ਕਿਤੇ ਵੀ ਮਤਲਬ ਕਾਰਡੀਅਕ ਅਰੈਸਟ ਆ ਸਕਦੀ, ਵੀ ਸਾਇਲੈਂਟ ਅਟੈਕ ਆ ਸਕਦਾ। ਸੋ ਸਥਿਤੀ ਇਹਨਾਂ ਦੀ ਬਹੁਤ ਜ਼ਿਆਦਾ ਗੰਭੀਰ, ਜਿਵੇਂ ਅੱਜ ਵੀ ਹੁਣ ਅ, ਡਿੱਗ ਪਏ ਸੀ, ਬਿਲਕੁਲ ਉਹਨਾਂ ਦੇ ਸਾਹ ਸੱਤ ਖਤਮ ਹੋ ਗਏ। ਇੱਕ ਵਾਰੀ ਤਾਂ ਐਂ ਲੱਗਦਾ ਹੈ ਵੀ ਜਿਵੇਂ ਮਤਲਬ ਪ੍ਰਧਾਨ ਜੀ ਹੁਣੀ ਵੀ ਨਹੀਂ ਰਹੇ, ਪਰ ਉਹਨਾਂ ਦੀ ਸਥਿਤੀ ਇਸ ਵਕਤ ਮੈਂ ਜਿਵੇਂ ਕਹਾਂ ਤੇ ਹੁਣ ਇੱਕ ਹਸਪੀਟਲ ਦੇ ਵਿੱਚ ਉਹ ਚਾਹੀਦੇ ਆ, ਜਿਵੇਂ ਮੌਸਮ ਵੀ ਕਿੰਨੀ ਠੰਡ ਫੜ ਰਿਹਾ ਵਾ ਤੇ ਮਤਲਬ ਹਾਂ, ਸਰੀਰ ਵੀ ਕਮਜ਼ੋਰ ਆ ਤੇ ਕੋ ਤੋਂ ਖਾਦਾ ਵੀ ਕੁਛ ਨਹੀਂ, ਉਮਰ ਵੀ ਜ਼ਿਆਦੀ ਆ, ਅੱਜ ਚੌਵੀ ਦਿਨ ਹੋ ਗਏ ਕੁਛ ਨਹੀਂ ਖਾਦਾ, ਤੇ ਸੋ ਉਹਨਾਂ ਦੀ ਸਥਿਤੀ ਬਹੁਤ ਨਾਜ਼ੁਕ ਆ ਜੇ ਕਹੀਏ ਤਾਂ।
ਸਰੀਰ ਵੀ ਕਮਜ਼ੋਰ ਆ। ਹਾਂਜੀ ਦੋਸਤੋ, ਇਹ ਸਨ ਡਾਕਟਰ ਸਾਹਿਬ, ਇੱਕ ਸੰਘਰਸ਼ੀ ਯੋਧਾ ਜਿਹਦੀ ਆਵਾਜ਼ ਵਿੱਚ ਇੰਨੀ ਗੜਕ ਹੁੰਦੀ ਸੀ। ਅੱਜ ਉਹ ਆਪਣੇ ਲੋਕਾਂ ਦੇ ਲਈ ਆਪਣੀ ਜਾਨ ਜਿਹੜੀ ਆ ਉਹ ਦਾਅ ਤੇ ਲਾ ਕੇ ਬੈਠਾ ਆ। ਸੋ ਮੋਰਚੇ ਵਿੱਚੋਂ ਇਹ ਡਾਕਟਰ ਸਾਹਿਬ ਨਾਲ ਤੁਹਾਡੇ ਨਾਲ ਗੱਲਬਾਤ ਕੀਤੀ ਸੀ। ਸੋ ਵੱਧ ਤੋਂ ਵੱਧ ਸਾਥ ਦਿਓ ਜੀ, ਅਹ ਕਿਉਂਕਿ ਇਹ ਜਿਹੜੀ ਜੰਗ ਆ ਸਾਰੇ ਵਰਗਾਂ ਦੀ ਹੈ, ਇਕੱਲੇ ਕਿਸਾਨਾਂ ਦੀ ਜੰਗ ਨਹੀਂ। ਜਿਹੜੇ ਲੋਕ ਇਹ ਵਹਿਮ ਕਰਦੇ ਆ ਨਾ ਵੀ ਉੱਥੇ ਕਿਸਾਨ ਬੈਠੇ ਆ, ਇਹ ਇਕੱਲੀ ਕਿਸਾਨਾਂ ਦੀ ਜੰਗ ਨਹੀਂ ਹੈਗੀ। ਜੇ ਕਿਸਾਨ ਮਰ ਗਿਆ, ਸਰਕਾਰ ਨਾਲ ਹਮੇਸ਼ਾ ਕਿਸਾਨ ਹੀ ਜਿਹੜਾ ਟੱਕਰਾ ਲੈਂਦਾ ਆ, ਤੇ ਜੇ ਕਿਸਾਨ ਖਤਮ ਹੋ ਗਿਆ ਤੇ ਮੁੜ ਕੇ ਸਾਰੇ ਵਰਗ ਤੋਂ ਉਹਨਾਂ ਨੇ ਦੱਬ ਹੀ ਲੈਣੇ ਆ। ਸੋ ਜਾਗਣ ਦੀ ਲੋੜ ਆ ਜੀ, ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ ਮੋਰਚੇ ਵਿੱਚ ਸ਼ਮੂਲੀਅਤ ਕਰੋ ਜੀ। ਧੰਨਵਾਦ।